ਦੇਖ ਲੈ ਪੁੱਤ, ਕੀ ਚੱਜ ਕਰਦੀ ਐ ਇਹ।
ਉਹ ਕੋਈ ਨਹੀਂ ਮੰਮੀ, ਮੈਂ ਕਰਦਾ ਜਾ ਕੇ ਗੱਲ।
ਗੁੱਸਾ ਤਾਂ ਨਾ ਮੈਨੂੰ ਤੇਰੇ ਤੇ ਵੀ ਬਥੇਰਾ, ਪਰ ਛੇਲੀ ਨੇ ਨਾ ਜਿਹੜੀ ਹਰਕਤ ਕੀਤੀ ਐ, ਇਸ ਲਈ ਉਹਦੇ ਤੇ ਸਭ ਤੋਂ ਵੱਧ ਆ।
ਮੰਮੀ, ਮੈਨੂੰ ਕੀ ਪਤਾ ਸੀ ਵੀ ਉਹ ਇਹ ਕੁਛ ਕਰੂਗੀ।
ਪਤਾ ਨਹੀਂ ਸੀ ਤੈਨੂੰ।
ਉਹ ਤੁਸੀਂ ਫਿਕਰ ਨਾ ਕਰੋ, ਅੱਗੇ ਤੋਂ ਨਹੀਂ ਮੈਂ ਇਹੋ ਜਿਹਾ ਕੁਛ ਕਰਦਾ। ਨਾਲੇ ਕਰਦਾ ਜਾ ਕੇ ਗੱਲ, ਮੈਂ ਸਮਝਾਉਣਾ ਉਹਨੂੰ ਵੀ ਅੱਗੇ ਤੋਂ ਇਹ ਕੁਛ ਨਹੀਂ ਕਰੂਗੀ ਉਹ।
ਹੁਣ ਆਇਆ ਊਂਠ ਪਹਾੜ ਦੇ ਥੱਲੇ, ਵੱਡੀ ਆਈ। ਰੋਜੀ, ਤੇਰਾ ਆਈਡੀਆ ਐਤਕੀ ਕੰਮ ਆਇਆ।
ਸ਼ੈਲੀ, ਗੱਲ ਸੁਣੀ?
ਹਾਂਜੀ, ਬੋਲੋ, ਮੈਂ ਕੰਮ ਕਰ ਰਹੀ ਹਾਂ।
ਓਏ ਆਪਦੇ ਕੰਮ ਕੁੰਮ ਜੇ ਬਾਅਦ ਚ ਕਰ ਲਈ, ਪਹਿਲਾਂ ਉਰੇ ਆ ਕੇ ਗੱਲ ਸੁਣ ਮੇਰੀ।
ਇਹਨਾਂ ਨੂੰ ਕੀ ਹੋ ਗਿਆ? ਇਹ ਕਿਉਂ ਐਂ ਬੋਲੀ ਜਾਂਦੇ ਨੇ? ਹਾਂਜੀ, ਬੋਲੋ।
ਉਹ ਸੂਟ ਲੈ ਕੇ ਆਈ।
ਸੂਟ? ਕਿਹੜਾ ਸੂਟ?
ਐਨੀ ਛੇਤੀ ਭੁੱਲ ਗਈ? ਉਹੀ ਜਿਹੜਾ ਤੈਂ ਵਿਆਹ ਤੇ ਪਾਉਣਾ।
ਉਹ?
ਹਾਂ ਉਹ। ਕੀ ਗੱਲ, ਕਿਹੜੀਆਂ ਸੋਚਾਂ 'ਚ ਡੁੱਬ ਗਈ?
ਕਿਸੇ ਸੋਚ 'ਚ ਨਹੀਂ ਡੁੱਬੀ, ਪਰ ਤੁਸੀਂ ਉਹ ਸੂਟ ਕੀ ਕਰਨਾ?
ਉਹ ਕਰਨਾ ਕੀ ਐ, ਬਸ ਦੇਖਣਾ ਹੈ। ਸਵਾਲ ਜੇ ਨਾ ਕਰ ਵਾਲੇ, ਜਾਂ ਲੈ ਕੇ ਆ ਜਾ ਕੇ।
ਜੇ ਉਸ ਦਿਨ ਤੁਸੀਂ ਦੇਖਿਆ ਤਾਂ ਸੀਗਾ, ਉਹਦੇ ਵਿੱਚ ਦੇਖਣ ਨੂੰ ਕੀ ਆ?
ਉਹ ਤੂੰ ਕਮਾਲ ਕਰੀ ਜਾਨੀ ਐ, ਤੈਨੂੰ ਦਿਖਾਉਣ ਚ ਕੀ ਜਾਂਦਾ, ਦਿਖਾ ਦੇ।
ਮੇਰਾ ਦਿਖਾਉਣ 'ਚ ਤਾਂ ਨਹੀਂ ਕੁਛ ਜਾਂਦਾ, ਪਰ ਤੁਸੀਂ ਤਾਂ ਐਂ ਕਰਦੇ ਹੋ ਜਿਵੇਂ ਤੁਸੀਂ ਕਿਸੇ ਨੂੰ ਉਹ ਸੂਟ ਦੇਣਾ ਹੁੰਦਾ।
ਹਾਂ ਦੇਣਾ ਹੈ। ਚੱਲ ਹੁਣ ਦਿਖਾ ਦੇ।
ਕਿਹਨੂੰ ਦੇਣਾ?
ਸਵਾਲ ਜਵਾਬ ਜੇ ਨਾ ਬਾਲੇ ਕਰ, ਤੈਨੂੰ ਜਿਹੜੀ ਗੱਲ ਮੈਂ ਕਹਿ ਰਿਹਾ ਮੇਰੀ ਗੱਲ ਮੰਨ, ਲੈ ਕੇ ਆ ਸੂਟ।
ਉਹ ਬਾਬਾ ਗੁਰੂ, ਤੁਸੀਂ ਤਾਂ ਮੇਰੇ ਪਿੱਛੇ ਨਾ ਹੱਥ ਧੋ ਕੇ ਪੈ ਗਏ। ਮੈਨੂੰ ਸੂਟ ਦਿਖਾਉਣ 'ਚ ਕੋਈ ਦਿੱਕਤ ਨਹੀਂ ਹੈਗੀ, ਪਰ ਮੇਨ ਮੁੱਦਾ ਇਹ ਆ ਵੀ ਤੁਸੀਂ ਉਹ ਸੂਟ ਦਿਖਾਉਣਾ ਤਾਂ ਦਿਖਾਉਣਾ ਕਿਹਨੂੰ ਆ?
ਮੈਂ ਉਹ ਸੂਟ ਤਾਂ ਦੇਖਣਾ ਹੈ, ਕਿਉਂਕਿ ਉਹ ਸੂਟ ਮੈਂ ਆਪਣੀ ਭੈਣ ਨੂੰ ਦੇਣਾ ਹੈ। ਹੁਣ ਤੇਰੇ ਪੈ ਗਈ ਹੂ ਕਾਲਜੇ ਠੰਡ, ਜਾ ਜਾ ਕੇ ਸੂਟ ਲਿਆ ਦੇ ਹੁਣ।
ਦੀਦੀ ਨੂੰ? ਪਰ ਕਿਉਂ, ਕਿਹੜੀ ਖੁਸ਼ੀ 'ਚ?
ਉਹ ਫੇਰ ਸਵਾਲ! ਉਹ ਤੇਰਾ ਦਿਮਾਗ ਹਿੱਲ ਗਿਆ ਕੀ? ਉਹ ਜਿਹੜੀ ਗੱਲ ਮੈਂ ਕਹਿਣਾ ਉਹ ਤਾਂ ਕਰਦੀ ਨਹੀਂ, ਉਲਟਾ ਸਵਾਲ ਜਵਾਬ ਹੀ ਪੁੱਛੀ ਜਾਂਦੀ ਐ। ਤੂੰ ਨਹੀਂ ਦੇਣਾ ਨਾ, ਨਾ ਦੇ, ਮੈਨੂੰ ਦੱਸ ਦੇ ਕਿੱਥੇ ਪਿਆ, ਮੈਂ ਆਪੇ ਹੀ ਚੱਕ ਲੈਣਾ।
ਉਹ ਬੋਲ ਤਾਂ ਪਿਆ, ਹੁਣ ਕਿੱਥੇ ਪਿਆ ਸੂਟ?
ਜੀ ਸੂਟ, ਹਾਂ ਸੱਚ ਯਾਦ ਆਇਆ, ਉਹ ਸੂਟ ਤਾਂ ਮੈਂ ਬੁਟੀਕ ਵਾਲੀ ਨੂੰ ਸਿਉਣਾ ਦੇ ਆਈ।
ਸਿਉਣਾ ਦੇਤਾ? ਇਹ ਤਾਂ ਤੂੰ ਸਾਫ਼-ਸਾਫ਼ ਝੂਠ ਬੋਲ ਰਹੀ ਐ।
ਮੈਂ ਕਿਉਂ ਝੂਠ ਬੋਲੂੰਗੀ?
ਕੀ ਪਤਾ ਤੇਰੇ ਦਿਲ 'ਚ ਕੀ ਚੋਰੀਆਂ ਚੱਲ ਰਹੀਆਂ ਨੇ।
ਲੈ ਹੈ, ਮੈਂ ਸੂਟ ਸਿਉਣਾ ਦੇਤਾ, ਇਹਦੇ ਵਿੱਚ ਚੋਰੀ ਵਾਲੀ ਕੀ ਗੱਲ ਆ?
ਚੱਲ ਠੀਕ ਹੈ, ਜੇ ਸਿਉਣਾ ਦੇਤਾ ਤਾਂ ਕੋਈ ਗੱਲ ਨਹੀਂ। ਤੂੰ ਫਿਰ ਹੁਣ ਐਂ ਕਰ, ਬੁਟੀਕ ਵਾਲੀ ਤੋਂ ਨਾ ਸੂਟ ਦੀ ਫੋਟੋ ਮੰਗਾ ਲੈ, ਮੈਂ ਉਹ ਫੋਟੋ ਦੇਖ ਕੇ ਭੈਣ ਵਾਸਤੇ ਉਹਦੇ ਨਾਲ ਦਾ ਸੂਟ ਲੈ ਆਉਂਗਾ।
ਫੋਟੋ?
ਹਾਂ ਫੋਟੋ। ਹੁਣ ਤੈਨੂੰ ਕੀ ਹੋ ਗਿਆ?
ਕੁਛ ਨਹੀਂ, ਮੈਂ ਤਾਂ ਇਹ ਸੋਚ ਰਹੀ ਹਾਂ ਵੀ ਦੀਦੀ ਨੂੰ ਤੁਸੀਂ ਮੇਰੇ ਨਾਲ ਦਾ ਹੀ ਸੂਟ ਕਿਉਂ ਲੈ ਕੇ ਦੇਣਾ? ਤੁਸੀਂ ਦੀਦੀ ਨੂੰ ਕੋਈ ਹੋਰ ਸੂਟ ਲੈ ਕੇ ਦੇ ਦਿਓ।
ਉਹ ਹੋਰ ਕਿਉਂ ਲੈ ਕੇ ਦੇਣਾ? ਉਹ ਸੂਟ ਮੈਨੂੰ ਵੀ ਪਸੰਦ ਹੈ, ਸਗੋਂ ਭੈਣ ਦੇ ਪਾਇਆ ਹੋਇਆ ਵੀ ਜਚੂਗਾ, ਨਾਲੇ ਵਿਆਹ 'ਚ ਨੰਦ ਭਰਜਾਈ ਦੇ ਇੱਕੋ ਜਿਹਾ ਸੂਟ ਪਾਇਆ ਹੋਇਆ ਸੋਹਣਾ ਲੱਗੂਗਾ।
ਉਹ ਵਿਆਹ ਕਿਹੜਾ ਕਿਸੇ ਆਪਣੇ ਦਾ ਜਿਹੜਾ ਅਸੀਂ ਇੱਕੋ ਜਿਹੇ ਸੂਟ ਪਾਵਾਂਗੀਆਂ? ਨਾਲੇ ਸਮਝ ਨਹੀਂ ਲੱਗ ਰਹੀ ਵੀ ਤੁਸੀਂ ਕਿਉਂ ਉਹਨੂੰ ਸੂਟ ਲੈ ਕੇ ਦਵੋਗੇ? ਹੈਗਾ ਤਾਂ ਹੈਗਾ ਉਹਦਾ ਘਰ ਵਾਲਾ, ਆਪੇ ਲੈ ਕੇ ਦੇਵੇ।
ਉਹ ਕੀ ਬੇਤੁਕੀਆਂ ਜਿਹੀਆਂ ਗੱਲਾਂ ਕਰੀ ਜਾਨੀ ਐ? ਮੇਰੀ ਮਰਜ਼ੀ ਐ, ਮੈਂ ਭੈਣ ਨੂੰ ਸੂਟ ਦੇਣਾ ਹੈ ਤਾਂ ਬਸ ਦੇਣਾ। ਤੂੰ ਫੋਟੋ ਮੰਗਾ ਛੇਤੀ।
ਇੰਨੇ ਜਿਹੇ ਔਖੇ ਕਿਉਂ ਹੁੰਨੇ ਹੋ? ਲੈ ਜਾਓ ਸੂਟ, ਮੈਂ ਕਿਹੜਾ ਸੂਟ ਲੈਣ ਤੋਂ ਤੁਹਾਨੂੰ ਮਨਾ ਕਰਦੀ ਆ, ਪਰ ਨਾ ਕੋਈ ਹੋਰ ਲੈ ਕੇ ਦਿਓ, ਮੇਰੇ ਵਾਲੇ ਨਾਲ ਦਾ ਨਹੀਂ।
ਉਹ ਤੈਨੂੰ ਫੋਟੋ ਮੰਗਾਉਣ 'ਚ ਕੀ ਦਿੱਕਤ ਆ?
ਆ ਕੀ ਕਰ ਰਹੇ ਹੋ? ਮੇਰੇ ਫੋਨ ਨਾਲ ਕੀ ਕਰ ਰਹੇ ਹੋ?
ਦਿਖ ਨਹੀਂ ਰਿਹਾ? ਤੂੰ ਤਾਂ ਮੈਨੂੰ ਕੋਈ ਰਾਹ ਦਿੱਤਾ ਨਹੀਂ, ਤੇਰੀ ਬੁਟੀਕ ਵਾਲੀ ਤੋਂ ਫੋਟੋਆਂ ਮੰਗਾ ਰਿਹਾ ਸੂਟ ਦੀਆਂ।
ਉਹ ਸ਼ਰਮ ਕਰੋ, ਜਨਾਨੀਆਂ ਨਾਲ ਗੱਲਾਂ ਕਰਦੇ ਚੰਗੇ ਲੱਗਦੇ ਹੋ?
ਉਹ ਇਹ 'ਚ ਸ਼ਰਮ ਵਾਲੀ ਕੀ ਗੱਲ ਐ? ਉਹ ਬੁਟੀਕ ਵਾਲੀ ਤੋਂ ਸੂਟ ਦੀ ਵੀ ਫੋਟੋ ਮੰਗਾ ਰਹੇ ਹਾਂ, ਉਹਦੀ ਤਾਂ ਨਹੀਂ ਮੰਗਾ ਰਹੇ ਹਾਂ।
ਇੱਧਰ ਫੜਾਓ ਮੇਰਾ ਫੋਨ, ਕੋਈ ਲੋੜ ਨਹੀਂ ਕੋਈ ਫੋਨ ਫਾਨ ਕਰਨ ਦੀ। ਵੱਡੇ ਆਏ ਬੁਟੀਕ ਵਾਲੀ ਤੋਂ ਫੋਟੋ ਮੰਗਾਉਣਾ।
ਤੂੰ ਤਾਂ ਨਹੀਂ ਆਏ ਮੰਨਣਾ। Mummy, mummy.
Mummy ਨੂੰ ਕਾਹਤੋਂ ਬੁਲਾ ਰਹੇ ਹੋ? ਗੱਲ ਆਪਣੇ ਦੋਨਾਂ ਚ ਆ।
ਕਿਉਂਕਿ ਨਾ ਹੁਣ ਇਹ ਗੱਲ ਆਪਣੇ 'ਚ ਨਹੀਂ ਰਹੀ। ਜਿਹੜੀ ਤਾਂ ਸੂਟ ਨਾਲ ਕਾਰਵਾਈ ਕੀਤੀ ਹੈ ਨਾ, ਇਹਦਾ ਮੈਨੂੰ ਮੰਮੀ ਤੋਂ ਹੀ ਪਤਾ ਚੱਲਿਆ।
ਕੀ ਮਤਲਬ ਆ?
ਮਤਲਬ ਬਾਅਦ ਚ, ਪਹਿਲਾਂ ਤੂੰ ਐਂ ਦੱਸ ਉਹ ਸੂਟ ਕਿੱਥੇ ਐ?
ਦੱਸਿਆ ਤਾਂ ਹੈਗਾ ਤੁਹਾਨੂੰ ਵੀ ਬੁਟੀਕ ਵਾਲੀ ਨੂੰ ਸਿਉਣਾ ਦਿੱਤਾ ਹੋਇਆ।
ਸਰਾਸਰ ਝੂਠ। ਹੁਣ ਕਿਉਂ ਤੇਰੇ ਹੋਸ਼ ਉੱਡ ਗਏ? ਦੱਸ ਕਿਹੜੇ ਖੁੰਝੇ 'ਚ ਲੁਕੋਇਆ?
ਜੀ ਮੈਂ ਨਾ ਉਹ ਸੂਟ ਲੁਕੋਇਆ ਨਹੀਂ। ਤੁਹਾਨੂੰ ਯਾਦ ਆ, ਜਦੋਂ ਆਪਾਂ ਸੂਟ ਲੈ ਕੇ ਆਏ ਸੀ ਤੇ ਮੰਮੀ ਨੇ ਮੈਨੂੰ ਆਉਣ ਸਾਰ ਕਹਿਤਾ ਸੀ ਵੀ ਪਹਿਲਾਂ ਰੋਟੀ ਬਣਾ।
ਹਾਂ, ਕਿਹਾ ਤਾਂ ਸੀ, ਪਰ ਉਹਦਾ ਸੂਟ ਦੇ ਨਾਲ ਕੀ ਮੇਲ ਹੈ?
ਤਾਲਮੇਲ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਨਾ ਉਹ ਸੂਟ ਕਮਰੇ ਦੇ ਵਿੱਚ ਧਰ ਕੇ ਨਾ ਆਪਣਾ ਰੋਟੀ ਬਣਾਉਣ ਲੱਗ ਗਈ, ਤੇ ਜਦੋਂ ਰੋਟੀ ਦਾ ਕੰਮ ਨਿਬੜਿਆ, ਮੈਂ ਸੋਚਿਆ ਮੈਂ ਜਾ ਕੇ ਬੁਟੀਕ ਵਾਲੀ ਨੂੰ ਸਿਉਣਾ ਵੀ ਦੇ ਆਉਣੀ ਆ। ਤੇ ਜਦੋਂ ਮੈਂ ਸਿਉਣ ਦੇਣ ਲਈ ਉਹ ਸੂਟ ਲੈਣ ਗਈ ਅੰਦਰ, ਉੱਥੇ ਉਹ ਸੂਟ ਨਹੀਂ ਸੀ ਹੈਗਾ, ਤਾਂ ਉਹ ਸੂਟ ਨਾ ਉੱਥੋਂ ਗਾਇਬ ਹੋ ਚੁੱਕਿਆ ਸੀ।
ਸੂਟ ਗਾਇਬ ਹੋ ਚੁੱਕਿਆ ਸੀ? ਕੀ ਮਤਲਬ ਤੇਰੇ ਕਹਿਣ ਦਾ?
ਮਤਲਬ ਇਹੀ ਵੀ ਸੂਟ ਮੈਂ ਕਮਰੇ 'ਚ ਰੱਖਿਆ ਸੀ, ਪਰ ਜਦੋਂ ਮੈਂ ਲੈਣ ਗਈ ਉੱਥੇ ਹੈ ਨਹੀਂ ਸੀ। ਤੁਹਾਨੂੰ ਵੀ ਤਾਂ ਯਾਦ ਹੋਊਗਾ, ਮੈਂ ਤੁਹਾਨੂੰ ਫੋਨ ਕੀਤਾ ਸੀ ਤੇ ਉਹ ਸੂਟ ਬਾਰੇ ਪੁੱਛਿਆ ਸੀ।
ਨਾ ਨਾ ਸ਼ੈਲੀ, ਇਹ ਤਾਂ ਤੂੰ ਸਾਰੀ ਆਪਦੀ ਮਨ ਘੜਤ ਕਹਾਣੀ ਬਣਾ ਰਹੀ ਐ। ਮੈਨੂੰ ਲੱਗਦਾ ਗੱਲ ਵਿੱਚੋਂ ਕੁਝ ਹੋਰ ਹੀ ਐ।
ਇਹ ਕੀ ਕਹਿ ਰਹੇ ਹੋ? ਕੋਈ ਕਹਾਣੀ ਨਹੀਂ, ਕੋਈ ਮੈਂ ਗੱਲ ਇੱਧਰ ਦੀ ਉੱਧਰ ਨਹੀਂ ਲਾ ਕੇ ਤੁਹਾਨੂੰ ਦੱਸ ਰਹੀ। ਜੋ ਸੱਚ ਹੈ ਨਾ, ਉਹ ਮੈਂ ਤੁਹਾਨੂੰ ਦੱਸਤਾ।
ਤੂੰ ਇਹਨੂੰ ਸੱਚ ਕਹਿ ਰਹੀ ਐ? ਓਏ, ਇਹ ਸੱਚ ਨਹੀਂ, ਸੱਚ ਤਾਂ ਨਾ ਕੁਝ ਹੋਰ ਹੀ ਐ।
ਮੇਰੇ ਨਾ ਕੁਝ ਵੀ ਸਮਝ ਨਹੀਂ ਆ ਰਿਹਾ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਸੱਚ ਹੀ ਕਿਹਾ ਕਿਸੇ ਨੇ, ਤੀਵੀਆਂ ਤੋਂ ਤਾਂ ਨਹੀਂ ਕੋਈ ਜਿੱਤ ਸਕਦਾ। ਉਹ ਮੈਂ ਗੱਲ ਕੀ ਕਹਿ ਰਿਹਾ, ਤੂੰ ਗੱਲ ਹੀ ਘੁਮਾਈ ਜਾਨੀ ਐ।
ਜੀ ਮੈਂ ਕਿਉਂ ਗੱਲ ਘੁਮਾਉਂਗੀ? ਜਿਹੜਾ ਸੱਚ ਆ ਨਾ, ਉਹ ਮੈਂ ਤੁਹਾਨੂੰ ਦੱਸਤਾ, ਤੇ ਤੁਸੀਂ ਹੁਣ ਉਹ ਤੇ ਯਕੀਨ ਨਹੀਂ ਕਰ ਰਹੇ।
ਉਹ ਯਕੀਨ ਕਰਾਂ ਕਿਵੇਂ? ਜੇ ਤੂੰ ਸੱਚੀ ਹੁੰਦੀ ਨਾ, ਤੂੰ ਮੈਨੂੰ ਪਹਿਲਾਂ ਹੀ ਦੱਸ ਦੇਣਾ ਸੀ, ਐਨੇ ਬਹਾਨੇ ਨਾ ਬਣਾਉਂਦੀ। ਹੁਣ ਆਪ ਹੀ ਦੱਸ, ਸਟਾਰਟਿੰਗ 'ਚ ਕੀ ਕਿਹਾ, ਵਿਚਾਲੇ ਕੀ ਕਿਹਾ, ਹੁਣ ਐਂਡ ਤੇ ਕੀ ਕਹਿ ਰਹੀ ਐ?
ਜੀ ਮੈਂ ਨਾ ਤੁਹਾਨੂੰ ਸੱਚ ਦੱਸਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਂ ਡਰਦੀ ਸੀਗੀ ਵੀ ਤੁਸੀਂ ਮੈਨੂੰ ਬੋਲੋਗੇ।
ਨਾ ਹੁਣ ਮੈਂ ਤੇਰੇ ਤੇ ਫੁੱਲ ਬਰਸਾ ਰਿਹਾ, ਉਹ ਹੁਣ ਵੀ ਤਾਂ ਬੋਲ ਹੀ ਰਿਹਾ ਵੀ ਸੱਚ ਬੋਲ ਦੇ, ਪਰ ਤੂੰ ਲੈਣ ਤੇ ਨਹੀਂ ਆਉਂਦੀ।
ਸੱਚ ਦੱਸ ਤਾਂ ਦਿੱਤਾ, ਹੋਰ ਕਿਹੜਾ ਸੱਚ ਦੱਸਾਂ?
ਫੇਰ ਝੂਠ। ਮੈਂ ਨਾ ਹੁਣ ਤੇਰੇ ਤੋਂ ਦੁਖੀ ਆ ਗਿਆ। ਤੈਂ ਤਾਂ ਨਹੀਂ ਮੈਨੂੰ ਸੱਚ ਦੱਸਣਾ, ਤੈਨੂੰ ਮੈਂ ਹੀ ਦੱਸਦਾ। ਉਹ ਸੂਟ ਗਾਇਬ ਨਹੀਂ ਹੋਇਆ, ਉਹ ਤਾਂ ਖੁਦ ਰੋਜੀ ਦੀਦੀ ਨੂੰ ਦਿੱਤਾ।
ਮੈਂ ਰੋਜੀ ਦੀਦੀ ਨੂੰ ਖੁਦ ਦਿੱਤਾ ਸੂਟ? ਨਹੀਂ ਨਹੀਂ, ਮੈਂ ਕੋਈ ਸੂਟ ਨਹੀਂ ਦਿੱਤਾ ਦੀਦੀ ਨੂੰ।
ਉਹ ਬੱਸ ਕਰ ਹੁਣ ਤੂੰ। ਜੇ ਤੇਰੇ ਸੂਟ ਪਸੰਦ ਹੀ ਨਹੀਂ ਸੀ, ਫਿਰ ਮੇਰੇ ਪੈਸੇ ਕਿਉਂ ਲਵਾਏ?
ਪਰ ਮੇਰੀ ਤਾਂ ਗੱਲ ਸੁਣੋ।
ਉਹ ਹੁਣ ਬਾਕੀ ਕੀ ਰਹਿ ਗਿਆ ਸੁਣਨ ਨੂੰ? ਉਹ ਸੂਟ ਭੈਣ ਕੋਲ ਆ। ਉਹ ਮੈਂ ਆਪਦੇ ਅੱਖੀਂ ਦੇਖਿਆ, ਦੀਦੀ ਨੇ ਉਹ ਸੂਟ ਦੀ ਫੋਟੋ ਖਿੱਚ ਕੇ ਮੰਮੀ ਨੂੰ ਭੇਜੀ ਹੈ ਫੋਨ ਤੇ।
ਫੋਟੋ? ਸੂਟ?
ਮੈਨੂੰ ਤਾਂ ਇਹੀ ਨਹੀਂ ਸਮਝ ਲੱਗ ਰਹੀ ਵੀ ਮੇਰਾ ਸੂਟ ਉਹਦੇ ਕੋਲ ਕਿਵੇਂ ਚਲਿਆ ਗਿਆ।
ਕਿਵੇਂ ਗਿਆ ਦਾ ਕੀ ਮਤਲਬ? ਤੂੰ ਦਿੱਤਾ ਹੈ। ਨਾਲੇ ਤੂੰ ਹੀ ਭੈਣ ਨੂੰ ਕਹਿ ਰਹੀ ਸੀ ਵੀ ਤੈਨੂੰ ਤਾਂ ਉਹ ਸੂਟ ਪਸੰਦ ਨਹੀਂ, ਰਾਜ ਨੇ ਤੈਨੂੰ ਧੱਕੇ ਨਾਲ ਦਵਾਇਆ।
ਨਹੀਂ ਨਹੀਂ, ਮੈਂ ਕਿਉਂ ਕਹੂੰਗੀ ਇਹ ਗੱਲ? ਮੈਨੂੰ ਤਾਂ ਉਹ ਸੂਟ ਪਸੰਦ ਸੀ।
ਉਹ ਮੈਂ ਤਾਂ ਐਂ ਸੋਚਦਾ ਵੀ ਭੈਣ ਕੀ ਸੋਚਦੀ ਹੋਊਗੀ ਵੀ ਜੇ ਸ਼ੈਲੀ ਨੂੰ ਸੂਟ ਇਹ ਪਸੰਦ ਨਹੀਂ ਸੀ, ਉਹਨੇ ਚੱਕ ਕੇ ਮੈਨੂੰ ਦੇਤਾ।
ਮੇਰੀ ਤਾਂ ਗੱਲ ਸੁਣ ਲਓ।
ਉਹ ਕੀ ਸੁਣਾ ਤੇਰੀ ਮੈਂ? ਜਦੋਂ ਮੰਮੀ ਪਤਾ ਮੈਨੂੰ ਗੱਲ ਦੱਸ ਰਹੇ ਸੀ, ਮੈਨੂੰ ਪਤਾ ਕਿੰਨੀ ਬੇਇੱਜ਼ਤੀ ਮਹਿਸੂਸ ਹੋ ਰਹੀ ਸੀ। ਇੱਕ ਤਾਂ ਚੋਰੀਓਂ ਮੈਂ ਤੇਰੀ ਸ਼ੋਪਿੰਗ ਕਰਵਾ ਕੇ ਲੈ ਕੇ ਆਇਆ, ਦੂਜਾ ਤਾਂ ਮੇਰੀ ਬੇਇੱਜ਼ਤੀ ਕਰਾਉਣ ਨੂੰ ਉਹ ਸੂਟ ਭੈਣ ਨੂੰ ਦੇਤਾ।
ਰੁਕੋ ਰੁਕੋ, ਮੈਂ ਕਿਉਂ ਤੁਹਾਡੀ ਬੇਇੱਜ਼ਤੀ ਕਰਵਾਉਂਗੀ? ਮੈਨੂੰ ਤਾਂ ਉਹ ਸੂਟ ਹੀ ਬੜਾ ਸੋਹਣਾ ਲੱਗਦਾ ਸੀ, ਤਾਂ ਹੀ ਤਾਂ ਮੈਂ ਲੈ ਕੇ ਆਈ ਸੀ। ਪਰ ਹੁਣ ਨਾ ਮੈਂ ਸਮਝ ਗਈ ਆ ਵੀ ਉਹ ਸੂਟ ਗਾਇਬ ਕਿਵੇਂ ਹੋਇਆ।
ਕਿਵੇਂ ਹੋਇਆ?
ਉਹ ਸੂਟ ਕਿਸੇ ਹੋਰ ਨੇ ਗਾਇਬ ਨਹੀਂ ਕੀਤਾ, ਮੰਮੀ ਜੀ ਨੇ ਕੀਤਾ ਤੇ ਆਪਣੀ ਧੀ ਨੂੰ ਦੇਤਾ।
ਫਾਲਤੂ ਦੀ ਬਕਵਾਸ ਨਾ ਕਰ। ਉਦੋਂ ਦਾ ਤੂੰ ਝੂਠ ਤੇ ਝੂਠ ਬੋਲ ਰਹੀ ਐ, ਹੁਣ ਤੂੰ ਇਲਜ਼ਾਮ ਮੇਰੀ ਮਾਂ ਤੇ ਸਿੱਟ ਰਹੀ ਐ।
ਇਲਜ਼ਾਮ ਨਹੀਂ ਸੁੱਟ ਰਹੀ, ਇਹੀ ਸੱਚ ਆ।
ਸ਼ੈਲੀ, ਮੇਰੀ ਮਾਂ ਤੇ ਮੇਰੀ ਭੈਣ ਨੂੰ ਕੁਛ ਨਾ ਕਹਿ, ਕਿਉਂਕਿ ਸਾਰੀ ਗਲਤੀ ਅੱਜ ਤੇਰੀ ਐ।
ਬਸ ਮੰਮੀ ਜੀ, ਹੁਣ ਬਹੁਤ ਹੋ ਗਿਆ। ਇਸ ਥੱਪੜ ਦਾ ਬਦਲਾ ਮੈਂ ਲੈ ਕੇ ਰਹੂੰਗੀ।